ਪੇਟ ਦਰਦ ਹੁੰਦੀ ਏ, ਪੇਟ ਦੇ ਵਿੱਚ ਜਲਨ ਹੁੰਦੀ ਹੈ ਜਾਂ ਫਿਰ ਬਦਹਜ਼ਮੀ ਹੁੰਦੀ ਆ ਕਿ ਜਾਂ ਅਕਸਰ ਮੂੰਹ ਦੇ ਵਿੱਚ ਰਹਿੰਦੇ ਨੇ ਛਾਲੇ, ਤਾਂ ਤੁਹਾਨੂੰ ਕਹਿਣਾ ਤਰੀਕਾ ਦੱਸਾਂਗਾ ਜਿਸ ਦਾ ਇਸਤੇਮਾਲ ਕਰਨ ਦੇ ਨਾਲ ਤੁਸੀਂ ਆਪਣੀ ਪੇਟ ਦੀਆਂ ਤਮਾਮ ਸਮੱਸਿਆਵਾਂ, ਜਿਵੇਂ ਕਿ ਪੇਟ ਦਰਦ, ਮੂੰਹ ਦੇ ਵਿੱਚ ਛਾਲੇ ਜਾਂ ਫਿਰ ਟੋਇਲਟ ਬਾਰ-ਬਾਰ ਜਾਣਾ ਕਿ ਜਾਂ ਫਿਰ ਕਈ ਵਾਰੀ ਕਬਜ਼ ਦੀ ਸ਼ਿਕਾਇਤ ਹੋ ਜਾਣਾ ਕਿ ਜਾਂ ਫਿਰ ਮੂੰਹ ਦੇ ਵਿੱਚ ਅਲਸਰ ਹੋ ਜਾਣਾ ਜਾਂ ਛਾਲੇ ਹੋ ਜਾਣਾ, ਉਸ ਨੂੰ ਵੀ ਇਸ ਤਰ੍ਹਾਂ ਤੁਸੀਂ ਪਾ ਸਕਦੇ ਹੋ ਨਿਜਾਤ। ਜੀ ਹਾਂ, ਪੁਦੀਨੇ ਦੇ ਪੱਤੇ ਠੰਡੇ ਹੁੰਦੇ ਆ, ਇਸ ਨਾਲ ਇਸਤੇਮਾਲ ਕਰੋ ਇਸ ਦਾ ਅਤੇ ਇਸ ਨਾਲ ਤੁਸੀਂ ਆਪ ਦੇ ਜਿਹੜੇ ਹੈਗੇ ਮੂੰਹ ਦੇ ਛਾਲੇ ਔਰ ਪੇਟ ਸਮੱਸੀ ਸਮੱਸਿਆਵਾਂ ਤੋਂ ਛੁਟਕਾਰਾ ਪਾ ਸਕਦੇ ਹੈਗੇ ਹੋ। ਲੱਸੀ ਜਿਹੜੀ ਹੈਗੀ ਚਾਟੇ ਦੀ, ਉਸ ਨੂੰ ਪੀਣ ਦੇ ਨਾਲ ਹੀ ਪੇਟ ਦੀ ਐਸਿਡਿਟੀ ਦੇ ਸਾੜ ਵਿੱਚ ਕਾਫੀ ਜਿਹੜੀ ਰਾਹਤ ਮਹਿਸੂਸ ਹੁੰਦੀ ਹੈ। ਜੇ ਤੁਸੀਂ ਨਿੰਬੂ ਪਾਣੀ ਦੀ ਵਰਤੋਂ ਕਰੋਗੇ ਤਾਂ ਇਸ ਨਾਲ ਵੀ ਬਹੁਤ ਜ਼ਿਆਦਾ ਫਾਇਦਾ ਜਿਹੜਾ ਹੈਗਾ ਆ ਉਹ ਤੁਹਾਨੂੰ ਪੇਟ ਦੀ ਸਮੱਸਿਆ ਤੋਂ ਹੋ ਸਕਦਾ ਹੈਗਾ। ਕਿ ਲਾਸਟ ਤੁਹਾਨੂੰ ਕਹਿਣਾ ਤਰੀਕਾ ਦੱਸਾਂਗੇ ਜਿਸ ਦਾ ਇਸਤੇਮਾਲ ਕਰਨ ਦੇ ਨਾਲ ਤੁਸੀਂ ਇਸ ਤਮਾਮ ਮੁਸ਼ਕਲਾਂ ਤੋਂ ਸਭ ਤੋਂ ਤੇਜ਼ੀ ਨਾਲ ਜਿਹੜਾ ਹੈਗਾ ਫਰਕ ਪਾ ਸਕਦੇ ਹੋ। ਕਰਨਾ ਤੁਸੀਂ ਕੀ ਗਾ ਆ, ਬਚਪਨ ਦੇ ਵਿੱਚ ਸਾਡੀਆਂ ਮਾਤਾਵਾਂ ਜਿਹੜੀਆਂ ਹੈਗੀਆਂ ਸੀ, ਸਾਨੂੰ ਇੱਕ ਅੰਮ੍ਰਿਤਧਾਰੇ ਦੀ ਗੋਲੀ ਦਿੰਦੀਆਂ ਹੁੰਦੀਆਂ ਸੀ, ਤੁਸੀਂ ਅਕਸਰ ਖਾਂਦੇ ਹੀ ਹੋਵੋਗੇ। ਹੁਣ ਲਿਕੁਇਡ ਫਾਰਮ ਦੇ ਵਿੱਚ ਤੁਹਾਨੂੰ ਅਕਸਰ ਬਾਜ਼ਾਰ ਵਿੱਚੋਂ ਜਾਂ ਫਿਰ ਸੋਸ਼ਲ ਮੀਡੀਆ ਔਨਲਾਈਨ ਤੁਹਾਨੂੰ ਮਿਲ ਜੇਗਾ। ਅੰਮ੍ਰਿਤਧਾਰੇ ਦੀ ਲਿਕੁਇਡ ਜਿਹੜੀ ਤੁਸੀਂ ਲੈਣੀ ਹੈਗੀ, ਮਤਲਬ ਕਿ ਡਰੋਪਰ ਹੁੰਦਾ ਆ, ਛੋਟੀ ਜਿਹੀ ਸ਼ੀਸ਼ੀ ਦਸ ਐਮ ਐਲ ਦੀ ਲੈ ਸਕਦੇ ਹੈਗੇ ਹੋ। ਦਿਨ ਵਿੱਚ ਦੋ ਵਾਰ ਮਿੱਠੇ ਦੇ ਉੱਤੇ ਪਾ ਕੇ ਜਾਂ ਫਿਰ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਪਾਣੀ, ਅੱਧਾ ਗਲਾਸ ਪਾਣੀ ਹੋਵੇ, ਇੱਕ ਦੋ ਡਰੋਪ ਅੰਮ੍ਰਿਤਧਾਰੇ ਦੇ ਵਿੱਚ ਪਾ ਕੇ ਉਸ ਦਾ ਪੀ ਲੈਣ ਦੇ ਨਾਲ ਤੁਸੀਂ ਬਹੁਤ ਵਧੀਆ ਇਸ ਜਿਹੜਾ ਰਿਜ਼ਲਟ ਤੁਹਾਨੂੰ ਦੇਖਣ ਨੂੰ ਮਿਲੇਗਾ, ਬਹੁਤ ਵਧੀਆ ਫਾਇਦਾ ਤੁਹਾਨੂੰ ਮਹਿਸੂਸ ਹੋਵੇਗਾ ਕਿ ਤੁਸੀਂ ਦਿਨ ਸਵੇਰੇ ਅਤੇ ਸ਼ਾਮ ਨੂੰ ਇਹ ਦੋਵੇਂ ਦੋ ਟਾਈਮ ਨੂੰ ਇਸਤੇਮਾਲ ਕਰਨ ਦੇ ਨਾਲ ਤੁਹਾਨੂੰ ਹੈਰਾਨੀਜਨਕ ਉੱਪਰ ਦੱਸੀਆਂ ਚੀਜ਼ਾਂ ਤੋਂ ਲਾਭ ਪ੍ਰਾਪਤ ਹੋ ਸਕਦਾ ਹੈ।